ਸਤਨਾਮ ਆਦੇਸ਼ guru ਕੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਦੋਸਤੋ ਮਾਫੀ ਚਾਹੁੰਦੇ ਹਾਂ ਵੀ ਕੁਝ ਟਾਈਮ ਤੋਂ ਵੀਡੀਓ ਨਹੀਂ ਪਈ। ਸੋ ਵੀਰਾਂ ਦੇ ਫੋਨ ਆ ਰਹੇ ਕਿ ਦੀਵਾਲੀ ਆ ਰਹੀ ਹੈ, ਕਿ ਉਸ ਦੇ ਸੰਬੰਧ ਵਿੱਚ ਕੋਈ ਸੁੱਖ ਸੇਰਨੇ ਬਾਰੇ ਜਾਣਕਾਰੀ ਦਿਓ, ਉਸ ਬਾਰੇ ਕੋਈ ਵੀਡੀਓ ਪਾਓ। ਸੋ ਅੱਜ ਤੁਹਾਨੂੰ ਦੋਸਤੋ ਦੱਸਦੇ ਹਾਂ, ਖਾਸ ਕਰਕੇ ਗੱਦੀ ਵਾਲੇ ਵੀਰਾਂ ਵਾਸਤੇ, ਆਮ ਸੰਗਤ ਵੀ ਕਰ ਸਕਦੇ ਆ ਜਿਹਨੇ ਕੋਈ ਇਸ ਪਵਿੱਤਰ ਤਿਉਹਾਰ ਦੀਵਾਲੀ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ। ਜਿਵੇਂ ਗੱਦੀ ਵਾਲੇ ਵੀਰਾਂ ਲਈ, ਉਹਨਾਂ ਲਈ ਸਪੈਸ਼ਲ ਤਾਂ ਹੈ ਹੀ ਹੈ ਕਿ ਕਿਵੇਂ ਭੋਗ ਪ੍ਰਸ਼ਾਦ ਲਾਉਣਾ, ਕੀ ਕੀ ਆਪਾਂ ਭੋਗ ਪ੍ਰਸ਼ਾਦ ਲਾਉਣਾ। ਦੋਸਤੋ ਇਹ ਦੀਵਾਲੀ ਦੀਆਂ ਸੁੱਖਾਂ ਨਹੀਂ, ਦੀਵਾਲੀ ਤੋਂ ਪਹਿਲਾਂ ਜਿਹੜੇ ਭੋਗ ਪ੍ਰਸ਼ਾਦ ਨੇ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ। ਜੁੜੇ ਰਹੋ ਵੀਡੀਓ ਦੇ ਨਾਲ ਪੂਰਾ, ਇਕੱਲੀ ਇਕੱਲੀ ਗੱਲ ਸਮਝਣ ਵਾਲੀ ਹੈ ਕਿ ਦੀਵਾਲੀ ਤੋਂ ਪਹਿਲਾਂ ਕੀ ਕੀ ਭੋਗ ਪ੍ਰਸ਼ਾਦ ਦੇਣਾ ਤਾਂ ਕਿ ਅਸੀਂ ਗੱਦੀ ਦੇ ਉੱਪਰ ਪੂਰਨ ਚੰਗੀ ਕਿਰਪਾ ਇਹਨਾਂ ਦੀ ਪ੍ਰਾਪਤੀ ਕਰ ਸਕੀਏ, ਕਿਵੇਂ ਇਹਨਾਂ ਤੋਂ ਮਤਲਬ ਆਸ਼ੀਰਵਾਦ ਲੈ ਸਕਦੇ ਹਾਂ। ਕਿਉਂਕਿ ਦੀਵਾਲੀ ਜਿਹੜਾ ਬਹੁਤ ਮਹੱਤਵਪੂਰਨ ਤਿਉਹਾਰ ਹੁੰਦਾ, ਇੱਕ ਸਾਲ ਭਰ ਦਾ ਜਿਹੜਾ ਸਿਸਟਮ ਹੁੰਦਾ ਦੀਵਾਲੀ 'ਤੇ ਆ ਕੇ ਬਹੁਤ ਮਾਇਨੇ ਰੱਖਦਾ ਗੱਲ ਦੋਸਤੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਲਓ। ਜਿਹੜੇ ਗੱਦੀ ਵਾਲੇ ਨਵੇਂ ਵੀਰ ਨੇ ਜਾਂ ਗੱਦੀ ਵਾਲੇ ਪੁਰਾਣੇ ਵੀਰ ਜੋ ਕਈ ਗੱਲਾਂ ਖੈਰ ਨਹੀਂ ਧਿਆਨ 'ਚ ਆਉਂਦੇ, ਤਾਂ ਤੁਹਾਨੂੰ ਸਾਡੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਜਾਣਕਾਰੀ ਤੁਹਾਨੂੰ ਗੱਦੀ ਨਾਲ ਜੁੜੇ ਇਲਮ ਬਾਰੇ ਦਈਏ। ਹੁਣ ਸਭ ਤੋਂ ਪਹਿਲਾਂ ਕੀ ਕਰਨਾ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਦੀਵਾਲੀ ਤੋਂ ਪਹਿਲਾਂ, ਜਿਵੇਂ ਅੱਜ ਇੱਕ ਮੰਨ ਕੇ ਚੱਲੋ 10-11 ਦਿਨ ਰਹਿ ਗਏ, ਐਤਵਾਰ ਵਾਲੇ ਦਿਨ ਕੱਲ੍ਹ ਨੂੰ ਤੁਸੀਂ ਪਿੱਤਰਾਂ ਦਾ ਭੋਗ ਪ੍ਰਸ਼ਾਦ ਜ਼ਰੂਰ ਦੇਣਾ ਹੈ। ਸ਼ਰਾਧ ਖਵਾ 'ਤੇ ਕੋਈ ਵਿਸ਼ਾ ਨਹੀਂ, ਹੋਰ ਜੋ ਵੀ ਤੁਸੀਂ ਮਨ ਮਨੌਤੀ ਕਰਦੇ ਹੋ ਉਹ ਮੈਟਰ ਨਹੀਂ ਕਰਦੀ, ਪਰ ਇਹ ਦੀਵਾਲੀ ਨੂੰ ਇਲਮ ਨਾਲ ਜੋੜਨ ਵਾਸਤੇ, ਪਿੱਤਰਾਂ ਦੀ ਕਿਰਪਾ ਇਲਮ ਦੇ ਵਿੱਚ ਲੈਣ ਵਾਸਤੇ ਹੈ। ਉਹ ਇੱਕ ਸੰਸਾਰਕ ਵਿਹਾਰਕ ਗੱਲ ਹੈ, ਉਹ ਵੱਖਰਾ ਪਰਿਵਾਰਕ ਮੈਟਰ ਹੈਗਾ। ਇਲਮ ਨਾਲ ਜੋੜਨ ਵਾਸਤੇ ਸੋ ਦੋਸਤੋ ਥੋੜ੍ਹੀ ਲੰਬੀ ਹੋ ਸਕਦੀ ਵੀਡੀਓ, ਪਰ ਤੁਹਾਡੇ ਬੜੇ ਕੰਮ ਦੀ ਵੀਡੀਓ ਪੂਰੀ ਦੇਖਣੀ ਹੈ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਪਿੱਤਰਾਂ ਦਾ ਭੋਗ ਪ੍ਰਸ਼ਾਦ ਦੇਣਾ। ਪਿੱਤਰਾਂ ਦੇ ਵਿੱਚ ਤੁਸੀਂ ਖੀਰ ਵੀ ਬਣਾ ਸਕਦੇ ਹੋ, ਦੇਗ ਵੀ ਬਣਾ ਸਕਦੇ ਹੋ, ਕੋਈ ਲੱਡੂ ਵੀ ਲੈ ਸਕਦੇ ਹੋ, ਕੋਈ ਗੁੜ ਦੀ ਰੋੜੀ ਵੀ ਲੈ ਸਕਦੇ ਹੋ, ਕੋਈ ਜ਼ਿਆਦਾ ਤੁਹਾਡਾ ਭਾਵ ਹੋਣਾ ਚਾਹੀਦਾ। ਇਹ ਤੁਸੀਂ ਘਰੇ ਵੀ ਦੇ ਸਕਦੇ ਹੋ, ਕੋਠੇ ਦੀ ਛੱਤ ਉੱਪਰ ਵੀ ਦੇ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਚੁਰਸਤੇ ਵਿੱਚ ਵੀ ਦੇ ਸਕਦੇ ਹੋ, ਉਹਦੇ ਵਿੱਚ ਵੀ ਕੋਈ ਇਸ਼ੂ ਨਹੀਂ ਹੈਗਾ। ਕੋਈ ਤੁਸੀਂ ਖੀਰ ਬਣਾ ਲਓ, ਕੋਈ ਦੇਗ ਬਣਾ ਲਓ, ਕੋਈ ਲੱਡੂ ਲੈ ਲਓ। ਜੇ ਕੋਈ ਨਹੀਂ ਹੈਗਾ ਵੱਡਾ ਕੰਮ ਤਾਂ ਗੁੜ ਦੀ ਰੋੜੀ 'ਤੇ ਵੀ ਪਿੱਤਰਾਂ ਨੂੰ ਇੱਕ ਗਲਾਸ ਦੁੱਧ ਦਾ ਲਿਜਾ ਕੇ ਆਪਾਂ ਖੁਸ਼ ਕਰ ਸਕਦੇ ਹਾਂ। ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਹੋ ਗਈ ਪਿੱਤਰਾਂ ਦੀ। ਉਸ ਤੋਂ ਬਾਅਦ ਦੋਸਤੋ ਆ ਗਈ ਗੱਲ, ਤੁਸੀਂ ਪਿੰਡ 'ਚ ਰਹਿੰਦੇ ਹੋ ਜਾਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਕੋਈ ਮੈਟਰ ਨਹੀਂ ਕਰਦੀ ਗੱਲ। ਜਿੰਨੇ ਵੀ ਸਿੱਧ ਪੀਠ ਨੇ ਤੁਹਾਡੇ ਡੇਰੇ ਬਣੇ ਹੋਏ ਨੇ, ਮੰਦਰ ਬਣੇ ਹੋਏ ਆ, ਕੋਸ਼ਿਸ਼ ਕਰੋ ਇੱਕ ਵਾਰ, ਜਿਵੇਂ ਕੱਲ੍ਹ ਅੱਜ ਸੈਚਰਡੇ ਹੈ, ਸ਼ਨੀਵਾਰ, ਅੱਜ ਵੀ ਤੁਸੀਂ ਉੱਥੇ ਜਾ ਕੇ ਮੰਗਲਵਾਰ ਜਾਂ ਸ਼ਨੀਵਾਰ ਜਾਂ ਕਿਸੇ ਦਿਨ ਵੀ ਦੀਵਾਲੀ ਤੱਕ ਕੋਈ ਦਿਨ ਦਾ ਵਹਿਮ ਨਹੀਂ ਕਰਨਾ। ਜਦੋਂ ਤੁਹਾਡੇ ਕੋਲੇ ਸਮਾਂ ਹੈ ਤਾਂ ਤੁਸੀਂ ਜਿਹੜੇ ਸਿੱਧ ਪੀਠ ਹੈਗੇ ਨੇ ਉੱਥੇ ਜਾ ਕੇ ਕੋਈ ਵੀ ਮਿੱਠਾ ਭੋਗ ਪ੍ਰਸਾਦ ਤੁਹਾਡੀ ਸ਼ਰਧਾ ਅਨੁਸਾਰ ਤੁਹਾਡੀ ਪਹੁੰਚ ਅਨੁਸਾਰ, ਤੁਹਾਡੀ ਜੇਬ ਅਨੁਸਾਰ, ਜਿਹੋ ਜਿਹਾ ਵੀ ਤੁਹਾਡੀ ਭਾਵ ਹੈ, ਤੁਸੀਂ ਜਿੰਨੇ ਵੀ ਸਿੱਧ ਪੀਠ ਉੱਥੇ ਸ਼ਰਧਾ ਨਾਲ ਸਲਾਮ ਕਰਕੇ ਆਉਣੀ ਹੈ, ਦੀਵਾਲੀ ਦੀ ਸੁੱਖ ਸੇਰਨੇ ਬਾਰੇ ਦੱਸ ਬੇਨਤੀ ਲਾ ਕੇ ਆਉਣੀ ਹੈ ਔਰ ਦੀਵਾਲੀ ਦੇਵੀ ਦੇਵਤਿਆਂ ਦੀ ਕਿਰਪਾ ਵਾਸਤੇ ਨਗਰ ਖੇੜੇ ਜੋ ਵੀ ਨਗਰ ਸਿੱਧ ਪੀਠ ਨੇ ਉਹਨਾਂ ਦੀ ਕਿਰਪਾ ਵਾਸਤੇ ਅਰਜ਼ ਬੇਨਤੀ ਲਾਉਣੀ ਹੈ ਕਿ ਮਹਾਰਾਜ ਮੇਰਾ ਨਾਂ ਆਹ ਹੈ, ਆਹ ਮੇਰਾ ਘਰ, ਇੱਥੇ ਮੇਰਾ ਜਗ੍ਹਾ ਬਣੀ ਹੈ, ਕਿਰਪਾ ਕਰਨੀ ਜੀ ਦੀਵਾਲੀ ਵਾਲੇ ਦਿਨ ਮੇਰੇ 'ਤੇ ਅੱਜ ਤੋਂ ਲੈ ਕੇ ਆਸ਼ੀਰਵਾਦ ਬਣਾ ਕੇ ਰੱਖਣਾ, ਗੱਦੀ ਦਾ, ਕੰਮ ਦਾ, ਪਰਿਵਾਰ ਦਾ, ਚੜ੍ਹਦੀ ਕਲਾ ਵਾਸਤੇ ਤੁਸੀਂ ਦੁਆ ਅਰਦਾਸ ਕਰਕੇ ਆਉਣੀ ਹੈ ਦੋਸਤੋ। ਜਿੰਨਾ ਚਿਰ ਪਿੱਤਰ ਅਤੇ ਸਿੱਧ ਪੀਠ ਪਿੰਡ ਦੇ ਨਗਰ ਖੇੜੇ ਹੁੰਦੇ ਜਿੰਨੇ, ਉਹਨਾਂ ਦੀ ਕਿਰਪਾ ਸਭ ਤੋਂ ਵੱਧ ਜ਼ਿਆਦਾ ਜ਼ਰੂਰੀ ਹੈ। ਦੇਵੀ ਦੇਵਤੇ ਕਿਰਪਾ ਦੇ ਨਾਲ ਨਾਲ ਇਹਨਾਂ ਦੀ ਕਿਰਪਾ ਵੀ ਬੇਹੱਦ ਜ਼ਰੂਰੀ ਹੈ ਦੋਸਤੋ। ਜਿੰਨੇ ਵੀ ਸਿੱਧ ਪੀਠ ਹੈ, ਚਾਹੇ ਦੋ ਦੋ ਪਤਾਸੇ ਦਿਓ, ਚਾਹੇ ਗੁੜ ਦੀ ਰੂੜੀ ਦਿਓ, ਚਾਹੇ ਕੋਈ ਲੱਡੂ ਪਤਾਸਾ, ਖੀਰ ਪ੍ਰਸਾਦ ਭੋਗ, ਜਿਹੋ ਜਿਹਾ ਵੀ ਤੁਸੀਂ ਬਣਾ ਕੇ, ਜਿਹੋ ਜਿਹੀ ਤੁਹਾਡੀ ਪਹੁੰਚ ਹੈ, ਇਹ ਜ਼ਰੂਰ ਦੇ ਕੇ ਆਉਣਾ ਦੋਸਤੋ। ਫਿਰ ਆ ਜਾਂਦਾ ਦੋਸਤੋ ਤੁਹਾਡਾ ਕੁਲ ਦੇ ਦੇਵਤੇ ਦਾ ਭੋਗ, ਪਿੱਤਰਾਂ ਤੋਂ ਬਿਨਾਂ ਜਿਹੜਾ ਕੁਲ ਦਾ ਦੇਵਤਾ, ਜਿੱਡੀ ਤੁਹਾਡੀ ਪਹਿਲਾਂ ਪੀੜ੍ਹੀਆਂ ਤੋਂ ਮਨ ਮਨੌਤੀ ਤੁਰੀ ਆਉਂਦੀ ਹੈ, ਉਹਦਾ ਤੁਸੀਂ ਭੋਗ ਪ੍ਰਸਾਦ ਕੁਲ ਦੇਵਤੇ ਦਾ ਕੋਈ ਵੀ ਖੀਰ, ਪੂੜੇ, ਪੂਰੀਆਂ, ਜਿਹੋ ਜਿਹਾ ਤੁਹਾਡਾ ਮਨ ਕਰਦਾ, ਜਿਹੋ ਜਿਹਾ ਤੁਸੀਂ ਆਪਦੇ ਕੁਲ ਦੇ ਦੇਵਤੇ ਨੂੰ ਭੋਗ ਦਿੰਦੇ ਹੋ। ਕੋਈ ਜੇ ਮੰਨ ਕੇ ਚੱਲੋ ਮਾਤਾ ਸੀਤਲਾ ਦਾ ਤੁਹਾਡੀ ਕੁਲ ਦੀ ਦੇਵੀ ਹੈ ਤਾਂ ਤੁਸੀਂ ਪੂੜੇ ਵੀ ਬਣਾ ਸਕਦੇ ਹੋ, ਗੁਲਗੁਲੇ ਵੀ ਬਣਾ ਸਕਦੇ ਹੋ। ਮਾਤਾ ਮਹਾਂਕਾਲੀ ਹੈ ਤਾਂ ਦੇਗ ਵੀ ਬਣਾ ਸਕਦੇ ਹੋ, ਬਰਫੀ ਵੀ ਲੈ ਸਕਦੇ ਹੋ, ਮਿੱਠੇ ਪਾਨ ਵੀ ਲੈ ਸਕਦੇ ਹੋ ਅਤੇ ਪੇੜੇ ਵੀ ਲੈ ਸਕਦੇ ਹੋ, ਕੋਈ ਡਰਾਈ ਫਰੂਟ ਵੀ ਲੈ ਸਕਦੇ ਹੋ, ਕੋਈ ਵਿਸ਼ਾ ਨਹੀਂ। ਤੁਹਾਡਾ ਸਿਰਫ ਭਾਵ ਜਿਹੜਾ ਉਹ ਮੇਨ ਮਾਇਨੇ ਰੱਖਦਾ, ਹੋਰ ਜ਼ਿਆਦਾ ਕੋਈ ਵੱਡੀ ਗੱਲ ਹੈ ਨਹੀਂ ਗੀ ਉਹਦੇ ਵਿੱਚ। ਕੁਲ ਦੇ ਦੇਵਤੇ ਦਾ ਭੋਗ ਅਤੇ ਇਸ਼ਟ ਦੇ ਦੇਵਤੇ ਦਾ। ਇਸ਼ਟ ਦਾ ਮਤਲਬ ਜਿਹਨੂੰ ਤੁਸੀਂ ਲੋੜੋਂ ਜ਼ਿਆਦਾ, ਮਤਲਬ ਤੁਹਾਡਾ ਪਿਆਰ ਆ ਕਿਸੇ ਦੇਵਤੇ ਨਾਲ, ਕਿਸੇ ਮੰਨ ਕੇ ਚੱਲੋ ਮਹਾਂਕਾਲੀ ਨਾਲ ਕਿਸੇ ਦਾ ਲਗਾਓ ਆ, ਜਾਂ ਭੋਲੇ ਸ਼ੰਕਰ ਨਾਲ ਕਿਸੇ ਦਾ ਲਗਾਓ ਜ਼ਿਆਦਾ ਹੈ, ਜਾਂ ਕਿਸੇ ਹਨੂੰਮਾਨ ਦੇਵਤੇ ਨਾਲ ਕਿਸੇ ਦਾ ਲਗਾਓ ਜ਼ਿਆਦਾ ਹੈ। ਤੁਸੀਂ ਜਿਹੜਾ ਵੀ ਤੁਹਾਡਾ ਕੋਈ ਇਸ਼ਟ ਦੇਵਤਾ ਹੈ, ਗੁਰੂ ਗੋਰਖਨਾਥ ਜੀ ਨੇ, ਗੁੱਗਾ ਯਾਰ ਵੀਰ ਜੀ ਨੇ, ਕੋਈ ਵੀ ਦੇਵਤਾ ਹੈ, ਕੋਸ਼ਿਸ਼ ਕਰੋ ਉਸੇ ਭੋਗ ਅਨੁਸਾਰ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋ। ਜਿਵੇਂ ਗੁਰੂ ਗੋਰਖਨਾਥ ਜੀ ਨੂੰ ਖੀਰ ਦੀ ਵੀ ਲੱਗ ਜਾਂਦੀ ਹੈ, ਪੀਰਾਂ ਦੇ ਵੀ ਲੱਗ ਜਾਂਦਾ ਭੋਗ ਪ੍ਰਸਾਦ। ਜਿਹੜਾ ਤੁਹਾਡਾ ਇਸ਼ਟ ਦੇਵਤਾ, ਜੇ ਕੋਈ ਪੀਰਾਂ ਦੀ ਤੁਹਾਡੇ ਮਨ ਦੇ ਵਿੱਚ ਇਸ਼ਕ ਹੈ, ਪੀਰਾਂ ਨਾਲ ਇਸ਼ਕ ਹੈ, ਤਾਂ ਤੁਸੀਂ ਨਿਆਜ਼, ਚੂਰਮਾ, ਸ਼ੱਕਰ ਕੁਛ ਵੀ ਲੈ ਸਕਦੇ ਹੋ, ਕੋਈ ਵਿਸ਼ੇ ਵਾਲੀ ਗੱਲ ਨਹੀਂ ਹੈਗੀ। ਦੀਵਾਲੀ ਤੋਂ ਪਹਿਲਾਂ ਇਹਨਾਂ ਦਾ ਭੋਗ ਦੇਣਾ ਜ਼ਰੂਰ ਹੈ, ਦੀਵਾਲੀ 'ਤੇ ਦੇਣਾ ਉਹ ਵੱਖਰਾ ਹੈ। ਅੱਛਾ, ਇਹਨਾਂ ਦਾ ਭੋਗ ਪ੍ਰਸਾਦ ਇਸ਼ਟ ਦੇਵ ਦਾ ਅਤੇ ਕੁਲ ਦੇਵਤੇ ਦਾ, ਇਹ ਤੁਸੀਂ ਕਿਸੇ ਸਾਫ਼ ਜਗ੍ਹਾ 'ਚ ਚੁਗਾਨ 'ਚ ਵੀ ਲਾ ਸਕਦੇ ਹੋ, ਚੁਰਸਤੇ 'ਚ ਵੀ ਲਾ ਸਕਦੇ ਹੋ, ਕਿਸੇ ਸਿੱਧ ਪੀਠ ਵੀ ਦੇ ਸਕਦੇ ਹੋ, ਕੋਈ ਵਿਸ਼ਾ ਨਹੀਂ ਹੈਗਾ ਵੱਡਾ ਉਲਝਣ ਵਾਲਾ ਗੱਲ।
ਫਿਰ ਆ ਜਾਂਦੀ ਹੈ ਦੋਸਤੋ ਗੱਲ ਚੁਗਾਨਣ ਦੀ, ਚੁਰਸਤੇ ਦੀ ਰਾਣੀ, ਨਗਰ ਖੇੜੇ ਦੀ, ਮੈਦਾਨ ਦੀ ਰਾਣੀ ਦੀ, ਜਿਹੜੀ ਦੀ ਆਗਿਆ ਤੋਂ ਬਿਨਾਂ ਕੋਈ ਵੀ ਦੇਵਤਾ ਤਾਂ ਤੁਹਾਡੀ ਗੱਦੀ 'ਤੇ, ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਨਹੀਂ ਪ੍ਰਵੇਸ਼ ਕਰਦਾ। ਸਭ ਤੋਂ ਮੇਨ ਜ਼ਰੂਰੀ ਹੈ ਭੋਗ ਦੋਸਤੋ ਚੁਗਾਨ ਵਾਲੀ ਦਾ, ਜੂਹ ਦੀ ਰਾਣੀ ਦਾ। ਕਰਨਾ ਕੀ, ਇੱਕ ਖੋਪੇ ਠੂਠੀ ਲੈ ਲੈਣੀ ਹੈ, ਪੰਚ ਮੇਵਾ ਲੈ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਕ੍ਰੋਸ ਬੱਤੀ ਪਾ ਲੈਣੀ ਹੈ, ਜਿਵੇਂ ਖਵਾਜਾ ਸਾਹਿਬ ਦਾ ਚਿਰਾਗ ਲਾਉਣੇ ਆ। ਮੇਵਾ ਪਾ ਕੇ, ਦੇਸੀ ਘਿਓ ਪਾ ਕੇ, ਜੇ ਗਊ ਦਾ ਘਿਓ ਮਿਲ ਜੇ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ। ਤੁਸੀਂ ਉਸ ਨੂੰ ਚੁਰਸਤੇ ਦੇ ਵਿੱਚ ਜਾਗਰਤ ਕਰਨਾ ਹੈ। ਜੇ ਚੁਰਸਤਾ ਜੂਹ ਦੇ ਵਿੱਚ ਨੇੜੇ ਨਹੀਂ ਅਵੇਲੇਬਲ ਹੈਗਾ, ਤੁਸੀਂ ਕਿਸੇ ਕਲਰ ਦੇ ਵਿੱਚ ਜਾ ਕੇ ਦੋਸਤੋ ਥੱਲੇ ਕ੍ਰੋਸ ਦਾ ਨਿਸ਼ਾਨ ਬਣਾ ਕੇ ਉੱਥੇ ਵੀ ਜਾਗਰਤ ਕਰ ਸਕਦੇ ਹੋ। ਔਰ ਚੁਗਾਨ ਦੀ ਦੇਵੀ ਨੂੰ, ਮੈਦਾਨ ਦੀ ਦੇਵੀ ਨੂੰ, ਚੁਰਸਤੇ ਦੇਵੀ ਨੂੰ ਬੇਨਤੀ ਕਰਨੀ ਹੈ, ਮਾਂ ਜੋ ਵੀ ਪੋਜੀਟਿਵ ਐਨਰਜੀ ਹੈ ਮੇਰੀ ਗੱਦੀ 'ਤੇ ਪਹੁੰਚੇ, ਜੋ ਨੈਗੇਟਿਵ ਐਨਰਜੀ ਹੈ, ਜੋ ਕਿਸੇ ਦਾ ਕੀਤਾ ਕਰਾਇਆ ਜਾਂ ਭੇਜਿਆ ਭਜਾਇਆ, ਉਹਨੂੰ ਤੂੰ ਆਪਦੇ ਕੋਲ ਸਾਂਭ ਕੇ ਰੱਖ। ਚੰਗੀ ਊਰਜਾ ਜਿਹੜੀ ਚੰਗੀ ਪੋਜੀਟਿਵ ਐਨਰਜੀ ਹੈ, ਉਹ ਮੇਰੀ ਗੱਦੀ 'ਤੇ ਦੀਵਾਲੀ ਦੇ ਲੈ ਕੇ ਸਾਰਾ ਸਾਲ ਮੇਰੇ ਗੱਦੀ 'ਤੇ ਕਿਰਪਾ ਵਰਸਦੀ ਰਹੇ, ਐਸੀ ਕਿਰਪਾ ਕਰੀ ਮਾਂ। ਇਹ ਰਾਣੀ ਐਸੀ ਕਿਰਪਾਲੂ ਦੇਵੀ ਹੈ, ਇਹਦੇ ਨਾਂ ਤੋਂ ਡਰਾਇਆ ਜ਼ਰੂਰ ਜਾਂਦਾ, ਪਰ ਜਦੋਂ ਇਹ ਤੁਹਾਡੇ 'ਤੇ ਖੁਸ਼ ਹੈ ਤਾਂ ਦੋਸਤੋ ਤੁਹਾਡੀ ਬੱਲੇ ਬੱਲੇ ਹੈ। ਇਹ ਭੋਗ ਹਰ ਹਾਲਤ ਦੇ ਵਿੱਚ ਦੇਣਾ ਬੇਹੱਦ ਜ਼ਰੂਰੀ ਹੈ ਦੋਸਤੋ। ਭੋਗ ਤਾਂ ਵੈਸੇ ਜੋ ਦੱਸਿਆ ਸਾਰੇ ਜ਼ਰੂਰੀ ਨੇ, ਪਰ ਇਹ ਭੋਗ ਆ ਜਿਹੜਾ ਇਹ ਤੁਸੀਂ ਲਾਜ਼ਮੀ ਦੇਣਾ, ਹਰ ਹਾਲਤ ਵਿੱਚ ਦੇਣਾ। ਉਸ ਤੋਂ ਬਾਅਦ ਆ ਗਈ ਪੀਰ ਖਵਾਜਾ ਸਾਹਿਬ ਦੀ। ਜਦੋਂ ਸਾਰੇ ਪਾਸੋਂ ਹੱਥ ਖੜ੍ਹੇ ਹੋ ਜਾਂਦੇ ਨੇ, ਫਿਰ ਲਾਸਟ 'ਤੇ ਬੰਦਾ ਖਵਾਜਾ ਸਾਹਿਬ ਦੀ ਸੁੱਖ ਸੀਰਨੀ ਦੇ ਬੰਦਾ ਅਗਲਾ ਕਹਿੰਦਾ ਖਵਾਜਾ ਸਾਹਿਬ ਦੀਆਂ ਕੜਾਹੀਆਂ ਲਾ ਦਿਓ। ਖਵਾਜਾ ਸਾਹਿਬ ਦੀ ਕੜਾਹੀ ਵੀ ਦੀਵਾਲੀ ਤੋਂ ਪਹਿਲਾਂ, ਭਾਵੇਂ ਦੀਵਾਲੀ ਨਾਲ ਇਹਨਾਂ ਦਾ ਇਸਲਾਮ ਧਰਮ ਦਾ ਜ਼ਿਆਦਾ ਕੋਈ ਵੱਡਾ ਮੇਲ ਨਹੀਂ ਹੈਗਾ, ਪਰ ਫਿਰ ਵੀ ਇਲਮ ਲਾਈਨ ਦੇ ਵਿੱਚ ਤੁਸੀਂ ਇਹਨਾਂ ਦੀ ਹਾਜ਼ਰੀ ਬੇਹੱਦ ਜ਼ਰੂਰੀ ਹੈ ਦੋਸਤੋ, ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਖਵਾਜਾ ਸਾਹਿਬ ਦੀ ਕੜਾਹੀ ਬਣਾ ਲੈਣੀ ਹੈ। ਕੜਾਹੀਆਂ ਗੱਦੀ ਵਾਲੇ ਵੀਰਾਂ ਨੂੰ ਪਤਾ ਹੀ ਹੈ, 1.25 ਕਿਲੋ ਨਿਆਜ਼, ਚੌਲ, ਲੱਡੂ, ਪਤਾਸੇ, ਲੌਂਗ, ਇਲਾਇਚੀ, ਅਗਰਬੱਤੀਆਂ, ਇਹ ਸਾਰਾ ਸਮਾਨ ਤੁਸੀਂ ਖਵਾਜਾ ਸਾਹਿਬ ਨੂੰ ਤੁਸੀਂ ਐਤਵਾਰ ਨੂੰ ਵੀ ਦੇ ਸਕਦੇ ਹੋ, ਕਿਸੇ ਦਿਨ ਵੀ ਦੇ ਸਕਦੇ ਹੋ, ਕੋਈ ਵਹਿਮ ਵਾਲੀ ਗੱਲ ਨਹੀਂ। ਖਵਾਜਾ ਸਾਹਿਬ ਦੇ ਨਾਲ ਆ ਗਈ ਭੈਰੋਂ ਸਰਕਾਰ, baba ਭੈਰੋ ਸੜੀਆ ਜਾਂ ਭੈਰੋ ਨਾਥ ਕਹਿ ਲਓ। ਇਹਨਾਂ ਦੀ ਬਾਬੇ ਭੈਰੋ ਸੜੀ ਦੀ ਗਰਮ ਕੜਾਹੀ ਤੇਲ ਦੀ, ਠੰਡੀ ਨਹੀਂ ਕਰਨੀ ਦੋਸਤੋ। ਤੇਲ ਦਾ ਪ੍ਰਸ਼ਾਦ ਬਣਾ ਕੇ ਨਾਲ ਦੀ ਨਾਲ ਸਰੀਰ ਉੱਤੋਂ ਚਹਾ ਕੇ ਤੁਸੀਂ ਕਿਸੇ ਕਲਰ 'ਚ ਵੀ ਰੱਖ ਸਕਦੇ ਹੋ, ਖਵਾਜਾ ਸਾਹਿਬ 'ਚ ਵੀ ਪਾ ਸਕਦੇ ਹੋ, ਕੋਠੇ 'ਤੇ ਵੀ ਰੱਖ ਸਕਦੇ ਹੋ, ਕੋਈ ਵਿਸ਼ਾ ਨਹੀਂ, ਪਰ ਇਹਨਾਂ ਦਾ ਭੋਗ ਹੈ ਜ਼ਰੂਰੀ। ਕੋਈ ਤੁਹਾਡੇ ਪਾਉਣ ਦੀ ਅੜਚਨ ਹੈ, ਤੁਹਾਡੀ ਪਾਉਣ ਦੇ ਬਚਣ ਦੀ ਅੜਚਨ ਹੈ, ਤਾਂ ਦੋਸਤੋ ਆਹ ਦਿਨਾਂ ਦੇ ਵਿੱਚ ਆ ਕੇ ਤੁਹਾਨੂੰ ਸਾਰੀਆਂ ਭੁੱਲਾਂ ਬਖਸ਼ ਕੇ ਇਹ ਕਿਰਪਾ ਕਰ ਦਿੰਦੇ ਨੇ ਦੋਸਤੋ। ਸੋ ਦੋਸਤੋ ਇਹ ਸੀ ਅੱਜ ਦੀ ਵੀਡੀਓ, ਦੀਵਾਲੀ ਤੋਂ ਪਹਿਲਾਂ ਸੁੱਖ ਸੀਰਨੀ ਦਾ ਸਮਾਨ ਜਿਹੜਾ ਭੋਗ ਪ੍ਰਸ਼ਾਦ ਲਾਉਣਾ, ਉਹਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀ ਹੈ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਊ। ਜੇ ਵੀਡੀਓ ਪਸੰਦ ਆਈ ਜ਼ਰੂਰ ਦੋਸਤੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਹੋਰ ਲੋੜਵੰਦ ਵੀਰਾਂ ਤੱਕ ਪਹੁੰਚ ਸਕੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਲਈ ਇੰਨਾ ਕੁ। ਸਤਨਾਮ ਆਦੇਸ਼, guru ਕਾ ਆਦੇਸ਼ ਆਦੇਸ਼।